ਸਵਾਗਤ ਹੈ ਜੀ। ਅੱਜ ਅਸੀਂ ਇੱਕ ਬਹੁਤ ਹੀ ਮਤਲਬ ਆਮ ਜਿਹੀ ਪਰ ਕਈ ਵਾਰ ਔਖੀ ਸਥਿਤੀ ਤੇ ਗੱਲ ਕਰ ਰਹੇ ਹਾਂ। ਜਦੋਂ ਗੱਲਬਾਤ ਚੱਲ ਰਹੀ ਹੋਵੇ ਤੇ ਅਚਾਨਕ ਗੁੱਸਾ ਆ ਜਾਵੇ, ਉਸ ਨੂੰ ਮਾਨਸਿਕ ਤੌਰ ਤੇ ਕਿਵੇਂ ਸੰਭਾਲਣਾ ਹੈ। ਸਮਝਣ ਦੀ ਕੋਸ਼ਿਸ਼ ਕਰੀਏ ਕਿ ਗੁੱਸੇ ਵੇਲੇ ਦਿਮਾਗ ਕਿਵੇਂ ਸ਼ਾਂਤ ਰੱਖ ਸਕਦੇ ਹਾਂ। ਇਹ ਸੋਚਣਾ ਕਿ ਮੈਂ ਲੜਾਈ ਨਹੀਂ ਕਰਨੀ, ਮੈਂ ਤਾਂ ਸਮਝੌਤਾ ਕਰਨਾ ਚਾਹੁੰਦੀ ਹਾਂ, ਇਹ ਕਿਵੇਂ ਕੰਮ ਕਰਦਾ ਹੈ? ਮਤਲਬ ਇਹ ਨਿੱਕੀ ਜਿਹੀ ਸੋਚ।
ਹਾਂ ਜੀ, ਦੇਖੋ, ਇਹ ਸੋਚਣਾ ਅਸਲ ਵਿੱਚ ਬਹੁਤ ਅਸਰਦਾਰ ਹੈ। ਜਦੋਂ ਅਸੀਂ ਆਪਣੇ ਮਨ ਨੂੰ ਇਹ ਕਹਿੰਦੇ ਹਾਂ ਕਿ ਮਕਸਦ ਲੜਨਾ ਨਹੀਂ, ਹੱਲ ਲੱਭਣਾ ਹੈ, ਤਾਂ ਸਾਡੀ ਪੂਰੀ ਅਪਰੋਚ ਬਦਲ ਜਾਂਦੀ ਹੈ। ਫਿਰ ਅਸੀਂ ਬਚਾਅ ਕਰਨ ਦੀ ਬਜਾਏ ਸਹਿਯੋਗ ਵੱਲ ਵਧਦੇ ਹਾਂ। ਗੁੱਸਾ ਤਾਂ ਅਕਸਰ ਉਦੋਂ ਆਉਂਦਾ ਜਦੋਂ ਲੱਗਦਾ ਵੀ ਹਮਲਾ ਹੋ ਰਿਹਾ ਜਾਂ ਜਿੱਤਣਾ ਜ਼ਰੂਰੀ ਹੈ। ਮਕਸਦ ਬਦਲਦੇ ਹੀ ਗੱਲਬਾਤ ਦਾ ਰੁਖ ਬਦਲ ਜਾਂਦਾ। ਧਿਆਨ ਫਿਰ ਸਮੱਸਿਆ ਤੇ ਨਹੀਂ, ਹੱਲ ਤੇ ਜਾਂਦਾ ਹੈ।
ਹਾਂ, ਇਹ ਗੱਲ ਤਾਂ ਠੀਕ ਹੈ, ਲੜਾਈ ਨਹੀਂ, ਸਮਝੌਤਾ। ਪਰ ਕਈ ਵਾਰੀ ਦੂਜੇ ਬੰਦੇ ਦਾ ਪੁਆਇੰਟ ਸਮਝਣਾ ਹੀ ਬੜਾ ਔਖਾ ਹੋ ਜਾਂਦਾ ਹੈ, ਖਾਸ ਕਰਕੇ ਜਦੋਂ ਕੋਈ ਗੱਲ ਚੁੱਭ ਗਈ ਹੋਵੇ। ਲੇਖ 'ਚ ਹਮਦਰਦੀ ਦੀ ਗੱਲ ਵੀ ਹੈ ਕਿ ਆਪਣੇ ਆਪ ਨੂੰ ਦੂਜੇ ਦੀ ਥਾਂ ਰੱਖ ਕੇ ਸੋਚੋ, ਜੇ ਮੈਂ ਉਹਦੀ ਥਾਂ ਹੁੰਦੀ ਤਾਂ ਕੀ ਮਹਿਸੂਸ ਕਰਦੀ। ਇਹ ਕਿਵੇਂ ਗੁੱਸਾ ਘਟਾਉਂਦਾ ਹੈ?
ਦੇਖੋ ਜੀ, ਇਹ ਹਮਦਰਦੀ, ਯਾਨੀ ਦੂਜੇ ਦੇ ਜਜ਼ਬਾਤ, ਉਹਦੇ ਹਾਲਾਤ ਸਮਝਣ ਦੀ ਕੋਸ਼ਿਸ਼ ਕਰਨਾ, ਇਹ ਸਿੱਧਾ ਗੁੱਸੇ ਦੀ ਜੜ੍ਹ ਤੇ ਅਸਰ ਕਰਦੀ ਹੈ। ਜਦੋਂ ਅਸੀਂ ਸਿਰਫ ਆਪਣੇ ਤੇ ਹੀ ਨਹੀਂ ਅੜੇ ਰਹਿੰਦੇ, ਸਗੋਂ ਸੋਚਦੇ ਹਾਂ ਕਿ ਸ਼ਾਇਦ ਦੂਜਾ ਬੰਦਾ ਕਿਸੇ ਤਣਾਅ 'ਚ ਹੈ ਜਾਂ ਡਰਿਆ ਹੋਇਆ ਜਾਂ ਕੋਈ ਗਲਤਫਹਿਮੀ ਹੋ ਗਈ, ਤਾਂ ਸਾਡਾ ਆਪਣਾ ਗੁੱਸਾ, ਤੁਸੀਂ ਕਹਿ ਲਓ, ਕੁਦਰਤੀ ਤੌਰ ਤੇ ਥੋੜ੍ਹਾ ਨਰਮ ਪੈ ਜਾਂਦਾ ਹੈ। ਸਾਨੂੰ ਨਾ ਸਥਿਤੀ ਨੂੰ ਪੂਰੀ ਤਰ੍ਹਾਂ ਦੇਖਣ 'ਚ ਮਦਦ ਮਿਲਦੀ ਹੈ ਫਿਰ।
ਅੱਛਾ, ਇਹ ਹਮਦਰਦੀ ਵਾਲੀ ਗੱਲ ਸਮਝ ਆਈ। ਪਰ ਕਈ ਵਾਰੀ ਗੁੱਸੇ ਦੀ ਲਹਿਰ ਇੰਨੀ ਤੇਜ਼ ਹੁੰਦੀ ਕਿ ਬੰਦਾ ਸੋਚ ਨਹੀਂ ਪਾਉਂਦਾ, ਇੰਨਾ ਟਾਈਮ ਹੀ ਨਹੀਂ ਮਿਲਦਾ। ਸ਼ਾਇਦ ਐਸੇ ਕਰਕੇ ਲੇਖ 'ਚ ਰੁਕਣ ਤੇ ਜ਼ੋਰ ਦਿੱਤਾ ਹੈ। ਉਹ ਕਹਿੰਦੇ ਨੇ ਗੱਲ ਰੁਕਦੀ ਤਾਂ ਝਗੜਾ ਵੀ ਰੁਕਦਾ। ਮਤਲਬ ਫਟਾਫਟ ਜਵਾਬ ਦੇਣ ਦੀ ਬਜਾਏ ਥੋੜ੍ਹਾ ਠਹਿਰਨਾ, ਸ਼ਾਇਦ ਮਨ 'ਚ 1 ਤੋਂ 5 ਤੱਕ ਗਿਣ ਲਿਆ। ਇਹ ਕਰਨਾ ਅਸਲ 'ਚ ਕਿੰਨਾ ਕੁ ਫਾਇਦੇਮੰਦ ਹੁੰਦਾ?
ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ, ਭਾਵੇਂ ਉਸ ਵੇਲੇ ਔਖਾ ਲੱਗੇ। ਉਹ ਜਿਹੜਾ ਥੋੜ੍ਹਾ ਜਿਹਾ ਵਕਫਾ ਹੁੰਦਾ ਹੈ ਨਾ, ਕੁਝ ਸਕਿੰਟਾਂ ਦਾ ਵੀ ਹੋਵੇ ਭਾਵੇਂ, ਉਹ ਸਾਡੇ ਦਿਮਾਗ ਦੇ ਭਾਵੁਕ ਹਿੱਸੇ ਨੂੰ, ਜਿਹਨੂੰ ਐਮਿਗਡਾਲਾ ਕਹਿੰਦੇ ਨੇ, ਥੋੜ੍ਹਾ ਸ਼ਾਂਤ ਕਰ ਦਿੰਦਾ ਹੈ। ਤੇ ਜਿਹੜਾ ਸੋਚਣ ਵਾਲਾ ਹਿੱਸਾ ਹੈ, ਪ੍ਰੀਫਰੰਟਲ ਕਾਰਟੈਕਸ, ਉਹਨੂੰ ਕੰਮ ਕਰਨ ਦਾ ਮੌਕਾ ਮਿਲ ਜਾਂਦਾ ਹੈ। ਫਿਰ ਅਸੀਂ ਬਿਨਾਂ ਸੋਚੇ ਸਮਝੇ ਭੜਕਣ ਦੀ ਬਜਾਏ ਇੱਕ ਸੋਚਿਆ ਸਮਝਿਆ ਜਵਾਬ ਦੇ ਸਕਦੇ ਹਾਂ। 1 ਤੋਂ 5 ਗਿਣਨਾ ਜਾਂ ਲੰਬਾ ਸਾਹ ਲੈਣਾ, ਇਹ ਸਧਾਰਨ ਜਿਹੇ ਤਰੀਕੇ ਨੇ ਧਿਆਨ ਵੰਡਾਉਣ ਦੇ ਤੇ ਸਰੀਰ ਨੂੰ ਥੋੜ੍ਹਾ ਹੌਲੀ ਕਰਨ ਦੇ।
ਅੱਛਾ, ਹਾਂ, ਇਸੇ ਨਾਲ ਜੁੜੀਆਂ ਕੁਝ ਹੋਰ ਕਸਰਤਾਂ ਵੀ ਦੱਸੀਆਂ ਨੇ ਲੇਖ 'ਚ, ਜਿਵੇਂ ਅੱਖਾਂ ਬੰਦ ਕਰਕੇ ਡੂੰਘਾ ਸਾਹ ਲੈ ਲਓ, ਜਾਂ ਹੱਥਾਂ ਦੀਆਂ ਮੁੱਠੀਆਂ ਜ਼ੋਰ ਨਾਲ ਮੀਚੋ ਤੇ ਫਿਰ ਢਿੱਲੀਆਂ ਛੱਡ ਦਿਓ, ਜਾਂ ਮਨ 'ਚ ਕੋਈ ਸ਼ਬਦ ਜਿਵੇਂ ਸ਼ਾਂਤ ਸ਼ਾਂਤ ਦੁਹਰਾਉਣਾ। ਇਹ ਸਰੀਰਕ ਚੀਜ਼ਾਂ ਮਨ ਨੂੰ ਸ਼ਾਂਤੀ ਕਿਵੇਂ ਦਿੰਦੀਆਂ ਨੇ? ਕੀ ਚੱਲ ਰਿਹਾ ਹੁੰਦਾ ਉਦੋਂ?
ਦੇਖੋ, ਇਹ ਤਕਨੀਕਾਂ ਨਾ ਸਰੀਰ ਤੇ ਮਨ ਦਾ ਜਿਹੜਾ ਗੂੜ੍ਹਾ ਸੰਬੰਧ ਹੈ, ਉਹਦਾ ਫਾਇਦਾ ਲੈਂਦੀਆਂ ਹਨ। ਡੂੰਘਾ ਸਾਹ ਲੈਣ ਨਾਲ ਕੀ ਹੁੰਦਾ ਹੈ? ਫੌਰਨ ਆਕਸੀਜਨ ਵੱਧਦੀ, ਦਿਲ ਦੀ ਧੜਕਣ ਹੌਲੀ ਹੁੰਦੀ ਤੇ ਜਿਹੜਾ ਪੈਰਾਸਿੰਪੈਥੈਟਿਕ ਨਰਵਸ ਸਿਸਟਮ ਹੈ, ਉਹ ਚਾਲੂ ਹੋ ਜਾਂਦਾ ਹੈ, ਜਿਹੜਾ ਸ਼ਾਂਤੀ ਲਿਆਉਂਦਾ ਹੈ।
ਮੁੱਠੀਆਂ ਮੀਚ ਕੇ ਛੱਡਣ ਨਾਲ ਸਰੀਰ ਜਿਹੜਾ ਤਣਾਅ ਇਕੱਠਾ ਹੋਇਆ ਹੁੰਦਾ, ਉਹ ਨਿਕਲਦਾ ਹੈ ਤੇ ਸ਼ਾਂਤ ਵਰਗਾ ਸ਼ਬਦ ਦੁਹਰਾਉਣਾ ਇੱਕ ਮੰਤਰ ਵਾਂਗ ਕੰਮ ਕਰਦਾ ਹੈ। ਜਿਹੜੇ ਨੈਗੇਟਿਵ ਵਿਚਾਰ ਚੱਲ ਰਹੇ ਹੁੰਦੇ, ਉਹਨਾਂ ਦਾ ਚੱਕਰ ਟੁੱਟਦਾ ਹੈ, ਧਿਆਨ ਸ਼ਾਂਤੀ ਵੱਲ ਜਾਂਦਾ ਹੈ। ਇਹ ਸਿੱਧਾ ਦਿਮਾਗ ਨੂੰ ਸਿਗਨਲ ਭੇਜਦਾ ਕਿ ਸ਼ਾਂਤ ਹੋ ਜਾਓ। ਉਹ ਲੜੋ ਜਾਂ ਭੱਜੋ ਵਾਲੀ ਹਾਲਤ ਘਟ ਜਾਂਦੀ ਹੈ।
ਇਹ ਬੜੀ ਦਿਲਚਸਪ ਗੱਲ ਹੈ ਕਿ ਸਰੀਰ ਨੂੰ ਹਿਲਾਉਣ ਨਾਲ ਸੋਚ ਤੇ ਅਸਰ ਪੈਂਦਾ ਹੈ। ਲੇਖ ਸੋਚ ਨੂੰ ਸਿੱਧਾ ਬਦਲਣ ਬਾਰੇ ਵੀ ਕਹਿੰਦਾ ਹੈ, ਜਿਵੇਂ ਆਪਣੇ ਆਪ ਨੂੰ ਯਾਦ ਕਰਾਉਣਾ ਕਿ ਇਹ ਹਾਲਤ ਹਮੇਸ਼ਾ ਨਹੀਂ ਰਹਿਣੀ, ਜਾਂ ਨਕਾਰਾਤਮਕ ਸੋਚਾਂ ਤੋਂ ਬਚਣਾ, ਜਿਵੇਂ ਇਹ ਤਾਂ ਹਮੇਸ਼ਾ ਮੇਰੇ ਨਾਲ ਏਦਾਂ ਹੀ ਕਰਦਾ ਹੈ। ਪਰ ਜਦੋਂ ਬੰਦਾ ਪੂਰੇ ਗੁੱਸੇ 'ਚ ਹੋਵੇ, ਉਦੋਂ ਇਹ ਸੋਚਾਂ ਬਦਲਣੀਆਂ ਕਿੰਨੀਆਂ ਕੁ ਮੁਮਕਿਨ ਨੇ?
ਦੇਖੋ, ਇਹ ਅਭਿਆਸ ਨਾਲ ਆਉਂਦੀਆਂ ਨੇ, ਇੱਕਦਮ ਨਹੀਂ ਹੁੰਦਾ। ਗੁੱਸੇ 'ਚ ਨਾ ਸਾਡਾ ਦਿਮਾਗ ਅਕਸਰ ਚੀਜ਼ਾਂ ਨੂੰ ਬਹੁਤ ਵਧਾ ਚੜ੍ਹਾ ਕੇ ਦੇਖਦਾ ਜਾਂ ਫਿਰ ਸਭ ਕਾਲਾ ਚਿੱਟਾ ਹੀ ਨਜ਼ਰ ਆਉਂਦਾ। ਜਦੋਂ ਅਸੀਂ ਯਾਦ ਕਰਾਉਂਦੇ ਹਾਂ ਕਿ ਇਹ ਹਮੇਸ਼ਾ ਲਈ ਨਹੀਂ, ਤਾਂ ਸਥਿਤੀ ਇੱਕ ਸੀਮਿਤ ਘਟਨਾ ਲੱਗਣ ਲੱਗ ਪੈਂਦੀ। ਉਹਦੀ ਭਾਵਨਾਤਮਕ ਤਾਕਤ ਘਟ ਜਾਂਦੀ ਹੈ। ਤੇ ਹਮੇਸ਼ਾ ਜਾਂ ਕਦੇ ਨਹੀਂ, ਜਿਵੇਂ ਇਹ ਹਮੇਸ਼ਾ ਐਦਾਂ ਕਰਦਾ, ਇਹਨਾਂ ਤੋਂ ਬਚਣਾ ਚਾਹੀਦਾ। ਇਸ ਨਾਲ ਅਸੀਂ ਉਸ ਖਾਸ ਘਟਨਾ ਤੇ ਧਿਆਨ ਦਿੰਦੇ ਹਾਂ, ਨਾ ਕਿ ਪੁਰਾਣੇ ਗਿਲੇ ਸ਼ਿਕਵੇ ਦਾ ਪਹਾੜ ਬਣਾਉਂਦੇ ਹਾਂ। ਬਸ ਇਹਨਾਂ ਨੈਗੇਟਿਵ ਸੋਚ ਦੇ ਪੈਟਰਨਾਂ ਨੂੰ ਪਛਾਣਨਾ ਤੇ ਉਹਨਾਂ ਨੂੰ ਚੁਣੌਤੀ ਦੇਣਾ, ਇਹੀ ਪਹਿਲਾ ਕਦਮ ਹੈ।
ਹਾਂਜੀ, ਤੇ ਫਿਰ ਆਖਰੀ ਨੁਕਤਾ, ਪਰ ਬਹੁਤ ਜ਼ਰੂਰੀ ਲੱਗਿਆ ਮੈਨੂੰ, ਕੁਝ ਵੀ ਕਹਿਣ ਤੋਂ ਪਹਿਲਾਂ ਆਪਣੇ ਆਪ ਨੂੰ ਪੁੱਛਣਾ, ਜੇ ਮੈਂ ਹੁਣ ਗੁੱਸੇ 'ਚ ਕੁਝ ਬੋਲ ਦਿੱਤਾ ਤਾਂ ਇਹਦਾ ਨਤੀਜਾ ਕੀ ਨਿਕਲੂ? ਕੀ ਇਸ ਨਾਲ ਗੱਲ ਸੁਧਰੇਗੀ ਜਾਂ ਹੋਰ ਵਿਗੜੇਗੀ? ਇਹ ਤਾਂ ਮਤਲਬ ਸਵੈ ਕੰਟਰੋਲ ਦੀ ਸਿਖਰ ਹੋ ਗਈ।
ਬਿਲਕੁਲ ਬਿਲਕੁਲ। ਇਹ ਸਵੈ ਜਾਗਰੂਕਤਾ ਹੈ ਤੇ ਨਤੀਜਿਆਂ ਬਾਰੇ ਸੋਚਣ ਦੀ ਕਾਬਲੀਅਤ। ਇੱਕ ਪਲ ਰੁਕ ਕੇ ਇਹ ਦੇਖਣਾ ਹੈ ਕਿ ਮੇਰੇ ਬੋਲਾਂ ਦਾ ਅਸਰ ਕੀ ਹੋਵੇਗਾ। ਕੀ ਮੇਰੇ ਸ਼ਬਦ ਮੇਰੇ ਮਕਸਦ, ਯਾਨੀ ਸਮਝੌਤਾ ਕਰਨ ਦੇ ਮੁਤਾਬਿਕ ਹਨ? ਇਹ ਸਵਾਲ ਸਾਨੂੰ ਭਾਵੁਕ ਹੋ ਕੇ ਬੋਲਣ ਦੀ ਬਜਾਏ ਵਧੇਰੇ ਜ਼ਿੰਮੇਵਾਰੀ ਨਾਲ ਗੱਲ ਕਰਨ ਲਈ ਪ੍ਰੇਰਿਤ ਕਰਦਾ ਹੈ। ਤੁਰੰਤ ਗੁੱਸਾ ਕੱਢਣ ਦੀ ਬਜਾਏ ਲੰਬੇ ਸਮੇਂ ਦੇ ਰਿਸ਼ਤੇ ਤੇ ਹੱਲ ਤੇ ਧਿਆਨ ਦੇਣ ਲਈ।
ਤਾਂ ਫਿਰ ਜੇ ਸਾਰੀ ਗੱਲ ਸਮੇਟੀਏ, ਇਹ ਸਾਰੀਆਂ ਤਕਨੀਕਾਂ ਨੇ, ਭਾਵੇਂ ਉਹ ਮਨ ਨਾਲ ਜੁੜੀਆਂ ਹੋਣ, ਨੀਅਤ ਬਦਲਣਾ, ਹਮਦਰਦੀ, ਸੋਚ ਬਦਲਣਾ ਜਾਂ ਫਿਰ ਸਰੀਰ ਨਾਲ ਰੁਕ ਜਾਣਾ, ਸਾਹ ਲੈਣਾ, ਇਹ ਸਾਨੂੰ ਗੁੱਸੇ ਦੇ ਵੇਲੇ ਵੀ ਆਪਣੇ ਆਪ ਤੇ ਕਾਬੂ ਪਾਉਣ ਦੇ ਤਰੀਕੇ ਦੱਸਦੀਆਂ ਨੇ। ਇਹਦਾ ਮਤਲਬ ਸ਼ਾਇਦ ਇਹੀ ਹੈ ਕਿ ਅਸੀਂ ਭਾਵਨਾਵਾਂ ਦੇ ਗੁਲਾਮ ਨਹੀਂ, ਉਹਨਾਂ ਨੂੰ ਕੰਟਰੋਲ ਕਰ ਸਕਦੇ ਹਾਂ।
ਬਿਲਕੁਲ ਸਹੀ ਕਿਹਾ। ਇਹ ਤਕਨੀਕਾਂ ਸਾਨੂੰ ਯਾਦ ਕਰਾਉਂਦੀਆਂ ਨੇ ਕਿ ਦੇਖੋ, ਭਾਵਨਾਵਾਂ ਤਾਂ ਆਉਣਗੀਆਂ, ਉਹ ਮਨੁੱਖੀ ਸੁਭਾਅ ਹੈ, ਪਰ ਉਹਨਾਂ ਤੇ ਰਿਐਕਟ ਕਿਵੇਂ ਕਰਨਾ ਹੈ, ਇਹ ਸਾਡੀ ਚੋਣ ਹੋ ਸਕਦੀ ਹੈ। ਜੇ ਅਸੀਂ ਸਮਝਦਾਰੀ ਨਾਲ ਇਹਨਾਂ ਤਰੀਕਿਆਂ ਨੂੰ ਵਰਤੀਏ ਤਾਂ ਔਖੀਆਂ ਗੱਲਬਾਤਾਂ ਨੂੰ ਵੀ ਵਧੀਆ ਬਣਾ ਸਕਦੇ ਹਾਂ। ਇਹ ਇੱਕ ਹੁਨਰ ਹੈ ਜਿਹੜਾ ਹੌਲੀ-ਹੌਲੀ ਅਭਿਆਸ ਨਾਲ ਹੀ ਆਉਂਦਾ ਹੈ।
ਤੇ ਜਾਂਦੇ-ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ ਕਿ ਜਦੋਂ ਕੋਈ ਹੋਰ ਸਾਡੇ ਤੇ ਗੁੱਸਾ ਕਰ ਰਿਹਾ ਹੋਵੇ ਤਾਂ ਕੀ ਇਹਨਾਂ ਵਿੱਚੋਂ ਕੁਝ ਤਰੀਕੇ, ਖਾਸ ਕਰਕੇ ਹਮਦਰਦੀ ਵਾਲਾ ਤੇ ਰੁਕ ਕੇ ਸੁਣਨ ਵਾਲਾ, ਕੀ ਉਹ ਸਾਨੂੰ ਉਹਨਾਂ ਦੇ ਗੁੱਸੇ ਨੂੰ ਸਮਝਣ ਤੇ ਹਾਲਾਤ ਨੂੰ ਸ਼ਾਂਤ ਕਰਨ 'ਚ ਵੀ ਮਦਦ ਕਰ ਸਕਦੇ ਨੇ? ਸ਼ਾਇਦ ਦੂਜਿਆਂ ਦੇ ਗੁੱਸੇ ਨਾਲ ਨਜਿੱਠਣ ਦਾ ਰਾਜ਼ ਵੀ ਇਹਨਾਂ 'ਚ ਹੀ ਕਿਤੇ ਲੁਕਿਆ ਹੋਵੇ।